ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ, ਅਮਨਦੀਪ ਵੀਰ ਦੇ ਕੋਲੇ ਆਏ ਹੋਏ ਆ। ਜਾਨਵਰ ਤੁਹਾਨੂੰ ਵਿਖਾਉਣਾ ਮਹੀਆਂ ਮਿੱਤਰੋ, ਗੱਲਬਾਤ ਕਰਦੇ ਆ, ਮਿਲਦੇ ਆ ਆਪਾਂ ਅਮਨਦੀਪ ਬਾਈ ਤੇ ਕੀ ਡਿਟੇਲ ਆ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਅਮਨਦੀਪ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਠੀਕ ਹੈ ਜੀ।
ਸਿਹਤਾਂ ਤੇ ਘਰ ਪਰਿਵਾਰ ਬਾਈ?
ਠੀਕ ਹੈ ਜੀ, ਸਭ ਠੀਕ ਆ, ਵਧੀਆ ਜੀ।
ਠੀਕ ਆ। ਅਮਨ ਦਾ ਵੀ ਕਿੰਨੇ ਜਾਨਵਰ ਆ ਵੀਰੇ?
ਦੋ ਆ ਵੀਰੇ।
ਠੀਕ ਆ, ਕਿਹੜੇ ਕਿਹੜੇ ਜਾਨਵਰ ਆ ਵੀਰੇ ਦੋਵੇਂ?
ਆਹ ਹੀ ਆ ਬਾਈ ਦੋਨੇ।
ਠੀਕ ਆ ਬਾਈ।
ਹਾਂਜੀ।
ਜਿਹੜੀ ਸੂਣ ਵਾਲੀ ਮੈਂਹ ਕਿੰਨੇ ਦਿਨ ਲੈਂਦੀ ਆ ਵੀਰੇ?
ਇਹ ਬਾਈ ਤਿਆਰ ਹੀ ਆ ਬਸ, ਹੋ ਸਕਦਾ ਅੱਜ ਰਾਤ ਨੂੰ ਸੂਪੇ।
ਅੱਛਾ, ਤਿਆਰ ਹੀ ਆ ਹੈ?
ਜਮਾ ਤਿਆਰ ਹੈ ਜੀ।
ਠੀਕ ਆ, ਕਿੰਨੇ ਕੁ ਦੁੱਧ ਦਾ ਰਿਕਾਰਡ ਰਕੂਡ ਆ ਬਾਈ?
ਹਾਂਜੀ ਬਾਈ, ਉਹਨਾਂ ਨੇ ਤਾਂ 15 ਕਿਲੋ ਦੁੱਧ ਦੱਸਿਆ।
ਠੀਕ ਆ ਬਾਈ।
ਹਾਂਜੀ।
ਥੋੜੀ ਜਿਹੀ ਸਾਂਭੀ ਘੱਟ ਆ ਹਨਾ?
ਥੋੜੀ ਜੀ ਹਾਂ, ਉਹ ਬੰਦਾ ਡਰਾਈਵਰ ਸੀਗਾ ਤੇ ਬੁੜੀਆਂ ਹੀ ਸੀ ਘਰੇ ਤੇ ਵੀ ਸੰਭੀ ਘੱਟ ਆ।
ਠੀਕ ਆ ਵੀਰੇ, ਉਵੇਂ ਚਵਾਈ ਚਵੂਈ ਨੂੰ ਕਿਵੇਂ ਆ?
ਚੁਆਈ ਤਾਂ ਬਾਹਲੀ ਚੰਗੀ ਆ, ਗੱਬਣ ਦੀਆਂ ਵੀ ਹੁਣ ਧਾਰਾਂ ਮਾਰ ਦਿੰਨੇ ਆ, ਐ ਮੋਟੀ ਚੀਚੀ ਵਰਗੀ ਧਾਰ ਪਈ।
ਠੀਕ ਆ ਬਾਈ, ਠੀਕ ਆ।
ਹਾਂ,
ਤੇ ਵੀਰੇ ਕੀ ਰੇਟ ਰਹੂਗਾ ਅਮਨਦੀਪ ਬਾਈ?
ਇਹਦਾ ਬਾਈ 85,000
85,000 ਰੁਪਏ ਮੁੱਲ, ਲਾਡ ਪਿਆਰ ਹੋ ਜੂ ਬਾਈ?
ਕਰ ਦਿਆਂਗੇ ਜੀ। ਹਾਂ,
ਕੱਢੀ ਬਾਹਰ ਨੂੰ ਬਾਈ। ਲੈ ਮਿੱਤਰੋ, ਸੂਣ ਵਾਲੀ ਮੈਂਹ ਆ, ਲੇਵੇ ਭਾਂਡੇ ਵੱਲੋਂ ਬੜੀ ਚੰਗੀ ਆ, ਤੁਸੀਂ ਆਪ ਵੀ ਦੇਖ ਸਕਦੇ ਆ ਵੀ ਮੰਨ ਲਓ ਭਲਾ ਭੁਲਾ ਪਾਈ ਫਿਰਦੀ ਕਰਕੇ ਥੋੜੀ ਜੀ ਆ ਚੱਕਰ ਆ, ਉਵੇਂ ਸਿੰਗਾਂ ਸੁੰਗਾਂ ਦੀ ਚੰਗੀ ਆ, ਮੈਂ ਦੇਖ ਸਕਦੇ ਆ ਤੁਸੀਂ ਆਪ ਵੀ ਮਿੱਤਰੋ।
ਬਾਕੀ ਬਾਹਲੀ ਵੱਡੀ ਨਹੀਂ, ਸਹੀ ਤੀਜੇ ਸੂਏ ਸੂਣਾ ਇਹਨੇ।
ਠੀਕ ਆ ਬਾਈ, ਤੀਜੇ ਸੂਏ ਸਹੀ ਸੂੰਦੀ ਆ ਕਰਮਾਂ ਵਾਲੀ, ਦੁੱਧ ਵਾਲੇ ਪੱਖ ਤੋਂ ਬਾਈ ਹੁਣੀਆਂ ਦੇ ਵੀ ਚੰਗੀ ਆ। ਬਾਕੀ ਘਰੇ ਦੁੱਧ ਪੀਣ ਵਾਲੇ ਭਰਾ ਨੂੰ ਮਾੜੀ ਵੀ ਨਹੀਂ, ਕਿਉਂਕਿ ਬਈ ਇਹ ਭਾਅ ਦੇ ਵਿੱਚ ਆਉਂਦਾ ਵੀ ਕੁਝ ਨਹੀਂ। 85,000 ਰੁਪਈਆ ਅੱਜ ਕੱਲ੍ਹ ਮੈਂਹ ਦਾ ਮੁੱਲ ਆ ਜਿਹੜਾ ਕਿੱਥੇ ਮੱਥੇ ਲੱਗਦਾ ਵਾ, ਤੁਹਾਨੂੰ ਵੀ ਪਤਾ ਵਾ। ਪਰ ਫਿਰ ਬਰੀਕੀ ਚੰਗੀ ਆ ਮੈਂਹ ਦੇ ਵਿੱਚ, ਸਿੰਗਾਂ ਦੀ ਬਣਾਵਟ ਦੀ ਚੰਗੀ ਆ, ਵੀ ਜਿੰਨੇ ਪੱਖ ਹੈਗੇ ਆ ਠੀਕ ਆ। ਕੁੱਲ ਮਿਲਾ ਕੇ ਗੱਲ ਕਰੀਏ ਥਣਾ ਭਲਾਂ 'ਚ ਆ ਹਨਾ ਬਾਈ?
ਹਾਂ ਬਾਈ, ਭਲਾ ਤਾਂ ਇਹ ਬਾ ਨਾ ਪਰਸੋਂ ਦੀਆਂ ਹੀ ਪਾਈਆਂ ਨੇ, ਪਹਿਲਾਂ ਜਮਾਂ ਸਹੀ ਸੀ।
ਠੀਕ ਆ, ਠੀਕ ਆ। ਸੂਪ ਹੋ ਗਈ ਹੁਣ ਡੰਗ ਦਿਹਾੜੀ ਦੇ ਵਿੱਚ
ਜਮਾਂ ਹਾਂ, ਪੋਲਾ ਉਵੇਂ ਥਾਣਾ, ਐ ਨਹੀਂ ਗੱਲ ਕੋਈ ਵੀ ਚੁਆਈ ਚੀਚੀ ਵਰਗੀ ਮੋਟੀ ਹੈ।
ਠੀਕ ਆ ਬਾਈ। ਤੇ ਬਾਈ 2 ਨੰਬਰ ਵਾਲੀ ਝੋਟੀ ਤੋਕੜ ਗੱਭਣ?
ਹਾਂਜੀ ਹਾਂ ਬਾਈ, ਉਹ ਤੋਕੜ ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ?
ਇਹ ਬਾਈ ਹੁਣ 6 ਮਹੀਨਿਆਂ ਦੀ ਹੋ ਗਈ, 3-4 ਦਿਨ ਘੱਟ ਹੈ।
ਠੀਕ ਆ, ਤੇ ਦੁੱਧ ਬਾਈ?
ਦੁੱਧ 8 ਕਿਲੋ ਹੈ ਜੀ।
8 ਕਿਲੋ ਮਿਲਦੀ ਬਾਈ?
ਹਾਂਜੀ। ਮਿਲਦੀ ਬਾਈ, ਭਲਾ 4 ਵੇਰੀ ਚੋਲੋ ਪਹਾੜੇ ਤੇ ਮਿਲਦੀ, ਬਾਹਲੀ ਠੰਡੀ ਸੀਲ ਹੈ।
ਠੀਕ ਆ ਵੀਰੇ, ਚਵਾਈ ਕਿਵੇਂ ਲੱਗੀ ਆ ਬਾਈ?
ਹਾਂਜੀ। ਚਵਾਈ ਦਾ ਮੈਂ ਇੱਕ ਨੰਬਰ ਹੈ ਜੀ, ਇਹ ਹਰਿਆਣੇ ਚੋਂ ਆਈ ਝੋਟੀ ਇਹ।
ਹਰਿਆਣੇ ਚੋਂ ਆਈ ਆ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਇਹਦਾ ਰੇਟ ਬਾਈ ਅੱਜ ਕੀ ਕਰਾਂਗੇ?
ਇਹਦਾ ਬਾਈ ਰੇਟ 1.10 ਹੀ ਹੈ ਜੀ।
1.10 ਮਾਨਤਾਨ।
ਹਾਂਜੀ, ਕਰ ਦਿਆਂਗੇ ਜੀ ਮਾਨਤਾਨ।
ਠੀਕ ਆ, ਕੱਢੀ ਬਾਹਰ ਨੂੰ ਤੋਰੀਂ ਵੀਰੇ।
ਹਾਂਜੀ
ਲੈ ਮਿੱਤਰੋ, ਪੂਰੀ ਡਬਲ ਝੋਟੀ ਆ ਕਰਮਾਂ ਵਾਲੀ, ਹਰਿਆਣੇ ਦੀ, ਕੱਦ ਕਾਠੀ ਵਾਲੀ, ਢਾਂਚੇ ਵਾਲੀ ਝੋਟੀ, 8 ਕਿਲੋ ਦੁੱਧ ਆ, 6 ਮਹੀਨਿਆਂ ਦੀ ਇਹ ਗੱਭਣ।
ਚੈੱਕ ਪਾਸ ਆ, ਤੁਸੀਂ ਕਰਵਾ ਕੇ ਲਿਜਾਣੀ ਆ, ਕਿਰਾਏ ਤੋਂ ਬਿਨਾਂ ਤੁਸੀਂ ਨਹੀਂ ਲਿਜਾਣੀ। ਤੇ ਵੇਚਣ ਵਾਲੇ ਨੂੰ ਬੇਨਤੀ ਆ ਵੀ ਕਿਰਾਏ ਤੋਂ ਬਿਨਾਂ ਤੁਸੀਂ ਦੇਣੀ ਨਹੀਂ। ਮੇਰੀ ਹਰ ਇੱਕ ਵੀਡੀਓ ਦੇ ਵਿੱਚ ਇਹ ਬੇਨਤੀ ਆ ਬਾਈ, ਨਹੀਂ ਤਾਂ ਤੋਕੜ ਗੱਬਣ ਪਸ਼ੂ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਤੁਸੀਂ ਚੈੱਕ ਕਰਾਉਣੀ ਆ, ਤੁਸੀਂ ਵੇਖਣੀ ਆ, ਤੁਸੀਂ ਟੈਂਪੂ ਤੇ ਚੜਾਉਣਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਕਿਉਂਕਿ ਇਹਦੇ ਜਿਹੜਾ ਜੋ ਚੀਜ਼ ਸਾਹਮਣੇ ਢਾਂਚੇ ਦੀ ਗੱਲ ਦੱਸ ਸਕਦੇ ਆ, ਵਜੂਦ ਦੀ ਗੱਲ ਦੱਸ ਸਕਦੇ ਆ, ਸਿੰਗਾਂ ਨੂੰ ਦੱਸ ਸਕਦੇ ਆ, ਥਣ ਲੇਵੇ ਦੀ ਕੁਆਲਿਟੀ ਦੱਸ ਸਕਦੇ ਆ। ਅਗਲੀ ਕਾਰਵਾਈ ਤੁਸੀਂ ਆਪ ਕਰਿਆ ਕਰੋ, ਕਿਉਂਕਿ ਇਹ ਚੀਜ਼ਾਂ ਸਾਹ ਵਾਲੀਆਂ, ਇਹਨਾਂ ਦੀ ਗਾਰੰਟੀ ਕੋਈ ਨਹੀਂ ਹੁੰਦੀ ਮਿੱਤਰੋ। ਅਮਨਦੀਪ ਬਾਈ, ਇਹ ਦੋ ਜਾਨਵਰ ਸੀ ਹਨਾ?
ਹਾਂਜੀ।
ਨੰਬਰ ਆਪਣਾ ਹੈਗਾ
75268 ਜੀ 55016।
ਜੀ। ਠੀਕ ਆ, 75268 55016, 75268 55016।
16। ਹਾਂ।
ਜਾਨਵਰ ਲੈ ਲਿਓ, ਪਾਇਓ ਨਾ ਰੋਲਾ।